ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ। ਮੌਸਮ ਦੇ ਵਿੱਚ ਠੰਡਕ ਵੱਧ ਰਹੀ ਹੈ, ਪਰ ਮੁੱਦੇ ਜਿਹੜੇ ਆ ਉਹ ਭਖਦੇ ਜਾ ਰਹੇ ਆ। ਜਿਵੇਂ ਕਿ ਡੱਲੇਵਾਲ ਸਾਹਿਬ ਦੀ ਸਿਹਤ ਜਿਹੜੀ ਆ ਉਹ ਖਨੌਰੀ ਬਾਰਡਰ ਦੀ ਕਾਫੀ ਖਰਾਬ ਹੁੰਦੀ ਜਾ ਰਹੀ ਹੈ, ਕਿਉਂਕਿ ਉਹ 24 ਦਿਨ ਤੋਂ ਭੁੱਖ ਹੜਤਾਲ 'ਤੇ ਬੈਠੇ ਹੋਏ ਆ ਤੇ ਪੰਜਾਬ ਸਰਕਾਰ ਕੇਂਦਰ ਸਰਕਾਰ ਨੂੰ ਬਲੇਮ ਕਰ ਰਹੀ ਆ ਤੇ ਬਾਕੀ ਦੀਆਂ ਪਾਰਟੀਆਂ ਜਿਹੜੀਆਂ ਉਹ ਕੇਂਦਰ ਤੇ ਰਾਜ ਸਰਕਾਰ ਦੋਨਾਂ ਨੂੰ ਬਲੇਮ ਕਰ ਰਹੀਆਂ। ਤੇ ਬਾਕੀ ਦੇ ਕਿਸਾਨ ਵੀ ਹੈ ਜਿਹੜੇ ਵੇਟ ਦੇ ਵਿੱਚ ਜਿਵੇਂ ਬੈਠੇ ਹੁੰਦੇ ਆ, ਇੰਝ ਬੈਠੇ ਨੇ। ਜਿਹੜੇ ਉਹਨਾਂ ਦੇ ਲੀਡਰ ਆ ਉਹ ਸਿਰਫ ਗੱਲਬਾਤ ਦਾ ਹੱਲ ਕੱਢ ਰਹੇ ਆ, ਆਪਸੀ ਸੁਲ੍ਹਾ ਕਰਨ ਲਈ ਮਤਲਬ ਕਈ ਤਰੀਕੇ ਅਪਣਾ ਰਹੇ ਆ। ਪਰ ਚਲੋ ਜੋ ਵੀ ਕਰ ਰਹੇ ਆ ਤੇ ਇਹ ਸਭ ਤਾਂ ਉਹ ਆਪਣੇ ਲਈ ਵੀ ਕਰਦੇ ਆ, ਹੈ ਨਾ। ਪਰ ਇੱਕ ਇਨਸਾਨ ਜਿਹੜਾ ਪਲ ਪਲ ਤਿਲ ਤਿਲ ਦੁਨੀਆ ਤੋਂ ਜਾਈ ਜਾ ਰਿਹਾ, ਹੈ ਨਾ। ਤੇ ਸੁਪਰੀਮ ਕੋਰਟ ਨੇ ਵੀ ਅੱਜ ਗੁਹਾਰ ਲਗਾਈ ਤਾਂ ਉਹਨਾਂ ਨੇ ਉਹਨਾਂ ਦੀ ਸਿਹਤ ਨੂੰ ਬਚਾਉਣ ਦੇ ਲਈ ਕੁਛ ਇੱਕ ਹਦਾਇਤਾਂ ਜਾਰੀ ਕੀਤੀਆਂ ਕਿ ਇਹਨਾਂ ਦੀ ਰਿਪੋਰਟ ਕੱਲ੍ਹ ਤੱਕ ਚਾਹੀਦੀ ਹੈ। ਤੇ ਕਈ ਚੀਜ਼ਾਂ ਹੋਈਆਂ। ਚਲੋ ਅੱਜ ਰਿਪੋਰਟ ਉਹਨਾਂ ਦੀ ਆ ਜਾਣੀ ਹੈ ਤੇ ਉਹਨਾਂ ਦੀ ਰਿਪੋਰਟ ਦੇ ਬਾਅਦ ਉਹਨਾਂ ਦੀ ਸਿਹਤ ਨੂੰ ਦੇਖਦੇ ਹੋਏ ਸਰਕਾਰਾਂ ਤੇ ਡਿਸੀਜਨ ਲੈਣਗੀਆਂ। ਬਟ ਜਿਹੜੇ ਕਿਸਾਨ ਆ ਉਹਨਾਂ ਨੇ ਵੀ ਚਾਰੇ ਪਾਸੇ ਘੇਰਾ ਪਾਇਆ ਹੋਇਆ, ਤਲਖੀ ਭਰਿਆ ਮਾਹੌਲ ਬਣਿਆ। ਜਿਹੜਾ ਮੈਟਰ ਹੈ ਉਹ ਨਜ਼ਦੀਕ ਜੇ ਇੱਦਾਂ ਸੁਲਝਦਾ ਨਜ਼ਰ ਨਹੀਂ ਆਉਂਦਾ। ਤੇ ਮੌਸਮ ਦੇ ਵਿੱਚ ਤਲਖੀ ਵੱਧਦੀ ਜਾ ਰਹੀ ਹੈ, ਜਿਵੇਂ ਠੰਡ ਧੁੰਦ ਵੱਧਦੀ ਜਾ ਰਹੀ ਹੈ ਤੇ ਮਾਹੌਲ ਦੇ ਵਿੱਚ ਵੀ ਤਲਖੀ ਨਾਲ ਨਾਲ ਵੱਧਦੀ ਜਾ ਰਹੀ ਹੈ। ਤੇ ਕਦੀ ਕੇਂਦਰ ਦੀ ਸਰਕਾਰ ਤਾਂ ਬਿਲਕੁਲ ਸ਼ਾਂਤ ਨਜ਼ਰ ਆ ਰਹੀ ਹੈ ਨਾ, ਉਹਨਾਂ ਨੂੰ ਤਾਂ ਜਿਵੇਂ ਕੁਛ ਲੈਣਾ ਦੇਣਾ ਹੀ ਨਹੀਂ ਹੈ। ਤੇ ਬਾਕੀ ਪੰਜਾਬ ਸਰਕਾਰ ਦਾ ਸੁਪਰੀਮ ਕੋਰਟ ਤੱਕ ਸੁਣਵਾਈ ਚੱਲ ਰਹੀ ਹੈ ਤੇ ਉਹ ਤੇ ਕੱਲ੍ਹ ਉਹਨਾਂ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਜਨਤਕ ਹੋਏਗੀ ਜਾਂ ਉਹ ਸੁਪਰੀਮ ਕੋਰਟ ਦੇ ਵਿੱਚ ਰੱਖੀ ਜਾਏਗੀ। ਜਿਵੇਂ ਵੀ ਹੋਏਗਾ ਫੈਸਲਾ, ਉਹ ਬਾਅਦ 'ਚੋਂ ਰਿਪੋਰਟ ਆਉਣ 'ਤੇ ਦੱਸਿਆ ਜਾਏਗਾ ਨਾ ਕਿ ਕੀ ਹੋਏਗਾ। ਤੇ ਇਹ ਤਾਂ ਮਤਲਬ ਜਿਹੜੀ ਸੁਣਵਾਈ ਦੇ ਦੌਰਾਨ ਹੀ ਪਤਾ ਚੱਲੇਗਾ ਨਾ ਕਿ ਫੈਸਲਾ ਕੀ ਆਇਆ।
ਇਹ ਵੀਡੀਓ ਮੈਂ ਇੱਕ ਦਿਨ ਐਡਵਾਂਸ ਬਣਾ ਲੈਂਦੀ ਹਾਂ ਅਤੇ ਦੂਸਰੇ ਦਿਨ ਸ਼ੇਅਰ ਕਰਦੀ ਹੁੰਦੀ ਹਾਂ, ਅਤੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੁੰਦੀ। ਬਾਕੀ ਲੀਡਰਾਂ ਦੀ ਜਿਹੜੇ ਨਿਗਮ ਦੀਆਂ ਚੋਣਾਂ, ਉਹਨਾਂ ਦਾ ਵੀ ਇਹੀ ਹਾਲ ਆ। ਹੁਣ ਜਿਹੜਾ ਚੁਣਾਵ ਹੈ ਦਾ ਪ੍ਰਚਾਰ ਆ, ਉਹ ਬੰਦ ਹੋ ਗਿਆ ਅਤੇ ਘਰ ਘਰ ਜਾ ਕੇ ਲੋਕਾਂ ਨੂੰ ਕਿਹਾ ਜਾ ਰਿਹਾ ਅਤੇ ਪ੍ਰਚਾਰ ਤਾਂ ਕਿਵੇਂ ਵੀ ਕਿਸੇ ਵੀ ਪਾਰਟੀ ਦਾ ਬੰਦ ਨਹੀਂ ਹੁੰਦਾ ਹੁੰਦਾ। ਉਹ ਤਾਂ ਚੋਰ ਛਪੋਰੀ ਜਿਵੇਂ ਮਰਜ਼ੀ, ਉਹ ਉਸ ਤੋਂ ਬਾਅਦ ਹੀ ਸਭ ਵੰਡਦੇ ਨੇ, ਜੋ ਵੀ ਵੰਡਾ ਵੰਡਾਈ ਕਰਦੇ ਨੇ। ਪਰ ਇੱਥੇ ਜਿਹੜੇ ਵਾਰਡ ਦੇ ਇਲੈਕਸ਼ਨ ਹੈ, ਇਹਨਾਂ ਵਿੱਚ ਇੰਨਾ ਕੁਛ ਨਹੀਂ ਹੁੰਦਾ, ਅਤੇ ਕਿਉਂਕਿ ਜਿਹੜੇ ਆ ਕੌਂਸਲਰ ਹੀ ਹੁੰਦੇ ਆ, ਹੈ ਨਾ? ਅਤੇ ਪਰ ਸਾਰੇ ਕੰਮ ਤਾਂ ਕੌਂਸਲਰ ਨੇ ਹੀ ਕਰਵਾਉਣੇ ਹੁੰਦੇ ਆ, ਅਤੇ ਜ਼ਰੂਰਤ ਵੀ ਲੋਕਾਂ ਨੂੰ ਕੌਂਸਲਰ ਤੱਕ ਹੀ ਪੈਂਦੀ ਹੈ। ਬਾਕੀ ਰੱਬ ਰਾਖਾ।